ਜਗਜੀਤ ਸਿੰਘ ਡੱਲੇਵਾਲ ਕਿਹੜਾ ਅੱਜ 52 ਦਿਨ ਹੋ ਗਏ ਉਹਨੂੰ ਭੁੱਖ ਹੜਤਾਲ ਤੇ ਬੈਠੇ ਨੂੰ, ਉਹਦੇ ਨਾਲ 111 ਹੋਰ ਭੁੱਖ ਹੜਤਾਲ ਤੇ ਬੈਠ ਗਏ। ਜੇ ਆਪਾਂ ਸਮਾਜਿਕ ਤੌਰ ਤੇ ਦੇਖੀਏ ਤਾਂ ਇਹਦਾ ਮਰਨ ਨਾਲ ਕੋਈ ਹੱਲ ਹੈ? ਜੇ ਕੋਈ ਹੱਲ ਹੈ ਤਾਂ ਆਪਾਂ ਹੋਰ ਬੰਦੇ ਬਿਠਾ ਦਈਏ, ਪਰ ਸੈਂਟਰ ਸਰਕਾਰ ਦੇ ਤਾਂ ਬਿਲਕੁਲ ਇਹ ਕੰਨਾਂ ਥਾਈਂ ਜੂੰ ਨਹੀਂ ਸਰਕੀ ਵੀ ਇਹ ਬੰਦੇ ਭੁੱਖ ਹੜਤਾਲ ਤੇ ਬੈਠੇ ਨੇ ਤੇ ਮਰਨ ਦੀ ਕਗਾਰ ਦੇ ਉੱਤੇ ਡੱਲੇਵਾਲ ਹੋ ਚੱਲੇ, ਤੇ ਬਾਕੀ ਕਿਹੜੇ ਬੰਦੇ ਹੋਰ ਬੈਠੇ ਨੇ, ਉਹਨਾਂ ਦੀ ਵੀ ਹਾਲਤ ਹੁਣੇ ਵਿਗੜਨ ਲੱਗ ਗਈ। ਤੇ ਇਹਨਾਂ ਗੱਲਾਂ ਨੂੰ ਦੇਖ ਕੇ ਇਹਨਾਂ ਨੂੰ ਹਾਲਾਤ ਇਹੋ ਜਿਹੇ ਬਣਦੇ ਦਿਖਦੇ ਨੇ ਵੀ ਉਹ ਕਿਸੇ ਤੋਂ ਕੰਟਰੋਲ ਹੋਣੇ ਨਹੀਂ, ਇਹ ਸਾਰੇ ਦੇ ਹੱਥਾਂ 'ਚੋਂ ਗੱਲ ਲੰਘ ਜਾਊਗੀ। ਤਾਂ ਸੈਂਟਰ ਸਰਕਾਰ ਨੂੰ ਇਹਨਾਂ ਦੇ ਨਾਲ ਗੱਲਬਾਤ ਛੇੜਨੀ ਚਾਹੀਦੀ ਆ, ਗੱਲਬਾਤ ਕਰਨੀ ਚਾਹੀਦੀ ਆ। ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹ ਬਾਹਰਲਾ ਵਿਸ਼ਾ, ਪਰ ਇਹਨਾਂ ਨਾਲ ਗੱਲਬਾਤ ਛੇੜ ਕੇ ਇਹਨਾਂ ਨੂੰ ਮਰਨ ਵਰਤ ਤੋਂ ਹਟਾਉਣਾ ਚਾਹੀਦਾ। ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਦੁਬਾਰਾ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਵੀ ਇਹਨਾਂ ਦੀ ਗੱਲ ਬਿਲਕੁਲ ਜਾਇਜ਼ ਆ ਤੇ ਠੀਕ ਆ, ਤੇ ਉਹਨੂੰ ਸੁਣ ਕੇ ਇਹਨਾਂ ਦਾ ਹੱਲ ਕੱਢਿਆ ਜਾਵੇ।